ਕਿ ਰਿਸ਼ਤਿਆਂ ਦੇ ਵਿੱਚ ਨਾ ਆਪਣਾ ਐਕਸਪੈਕਟੇਸ਼ਨਸ ਆਪਾਂ ਬਹੁਤ ਵਧਾ ਲਈਆਂ ਹੁਣ।
ਹਾਂਜੀ।
ਤੇ ਆਪਾਂ ਜਦੋਂ ਨਵੇਂ ਘਰ 'ਚ ਜਾਂਦੇ ਆ ਤਾਂ ਉਹ family ਦੀ ਇਹ ਉਮੀਦ ਹੁੰਦੀ ਹੈ ਕਿ ਕੁੜੀ ਨੂੰ ਸਾਰੀਆਂ ਗੱਲਾਂ ਪਤਾ ਹੋਣ।
ਹਾਂਜੀ।
ਵੇਅਰਐਜ਼ ਕਿ ਆਪਾਂ, ਕਿਉਂਕਿ ਕੁੜੀ ਤਾਂ ਆਪਣੇ ਹਿਸਾਬ ਦੇ ਨਾਲ ਪੇਰੈਂਟਸ ਦੇ ਘਰ ਤੋਂ ਆਈ ਹੈ, ਤਾਂ ਉਹਦੀ ਪਰਵਰਿਸ਼ ਉਸ family ਦੇ ਹਿਸਾਬ ਨਾਲ ਹੋਈ ਹੈ ਤੇ ਉਹਦੇ ਕਨਸੈਪਟਸ ਵੀ ਉਹਦੇ ਹਿਸਾਬ ਨਾਲ ਹੀ ਬਣੇ ਹੋਏ ਨੇ।
ਬਿਲਕੁਲ।
ਪਰ ਜਦੋਂ ਨਵੀਂ family ਦੇ ਵਿੱਚ ਆਉਂਦੀ ਹੈ, ਉਹਨੂੰ ਕੁਝ ਟਾਈਮ ਲੱਗਦਾ ਹੈ। ਉਹਨੂੰ ਉਹ ਸੋਚਦੀ ਹੈ ਕਿ ਮੈਂ ਇਸ ਤਰ੍ਹਾਂ ਐਡਜਸਟ ਕਰਾਂ, ਜਾਂ ਸ਼ੁਰੂ ਸ਼ੁਰੂ ਸਾਰਿਆਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਵੀ ਕਰਦੀ ਹੈ।
ਹਾਂਜੀ।
ਤਾਂ ਉਹਦੇ ਵਿੱਚ ਕਈ ਵਾਰੀ ਹੁਣ ਕਿਉਂਕਿ ਉਹਨੇ ਤਾਂ ਆਪਣੇ ਹਿਸਾਬ ਨਾਲ ਹੀ ਕਰ ਰਹੀ ਹੁੰਦੀ ਹੈ, ਤਾਂ ਔਰ ਜਿਸ ਨਵੀਂ family ਦੇ ਵਿੱਚ ਕੁੜੀ ਗਈ ਹੈ, ਉਹ family ਦੀ ਡਿਊਟੀ ਬਣਦੀ ਹੈ ਕਿ ਉਹਨੂੰ ਐਡਜਸਟ ਕਰੋ ਔਰ ਕਮਿਊਨੀਕੇਸ਼ਨ ਜਿਹੜੀ ਹੈਗੀ ਹੈ ਤੁਸੀਂ ਪ੍ਰੋਪਰ ਕਰੋ ਤੇ ਉਹਨੂੰ ਦੱਸੋ ਕਿ ਇਹ ਰਿਸ਼ਤੇ ਜਿਹੜੇ ਐਵੇਂ ਆ, ਜਾਂ ਇਸ ਰਿਸ਼ਤੇਦਾਰ ਨਾਲ ਅਸੀਂ ਐਵੇਂ ਵਰਤਣਾ ਹੈ, ਜਾਂ ਉਸ ਰਿਸ਼ਤੇਦਾਰ ਦੇ ਨਾਲ ਅਸੀਂ ਐਵੇਂ ਵਰਤਦੇ ਆਏ ਹਾਂ।
ਹਾਂਜੀ।
ਤੇ ਉਹ ਵਾਲੀਆਂ ਜਿਹੜੀਆਂ ਉਮੀਦਾਂ ਹੈ, ਉਹਨੂੰ ਇੱਕ ਨਵੇਂ ਉੱਗ ਰਹੇ ਪੌਦੇ ਦੀ ਤਰ੍ਹਾਂ ਸੰਭਾਲ ਕੇ ਰੱਖਣ ਦੀ ਲੋੜ ਹੈ।